ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਬੇਨਤੀ ਕੀਤੀ ਜਾਂਦੀ ਹੈ ਸਾਰੇ ਭੈਣ ਭਰਾਵਾਂ ਨੂੰ, ਜਿਵੇਂ ਆਪਾਂ ਪਹਿਲਾਂ ਕੁਝ ਦਿਨ ਪਹਿਲਾਂ ਇਹ ਵੀਡੀਓ ਪਾਈ ਸੀਗੀ ਵੀ ਤਿਹੱਤਰ ਸਾਲਾਂ ਦੀ ਬੇਬੇ ਸੀਗੀ ਇੱਕ, ਤੇ ਉਹਨੂੰ ਅਰੈਸਟ ਕਰ ਲਿਆ ਸੀਗਾ ਤਰੀਕ ਤੇ ਗਈ ਨੂੰ। ਤੇ ਉਦੋਂ ਬਾਅਦ ਸਾਰੇ ਸਿੱਖ ਭਾਈਚਾਰੇ ਨੇ, ਆਪਣੀ ਕਮਿਊਨਿਟੀ ਨੇ ਲਾ ਲਓ, ਤੇ ਹੋਰ ਵਕੀਲਾਂ ਨੇ ਜਦੋਂ ਸਾਰਿਆਂ ਨੇ ਗੱਲਬਾਤ ਸੁਣੀ ਵੀ ਤਿਹੱਤਰ ਸਾਲਾਂ ਦੀ ਹੈਗੀ ਮਾਤਾ, ਤੇ ਉਹਦੇ ਪਰਿਵਾਰ ਦੀ ਮਦਦ ਕਰਨ ਵਾਸਤੇ ਸਾਰੇ ਅੱਗੇ ਆਏ, ਸਾਰਿਆਂ ਨੇ ਜ਼ੋਰ ਲਾਇਆ, ਆਪਣੀ ਕਮਿਊਨਿਟੀ ਦੇ ਵੀ ਭਾਈਚਾਰਿਆਂ ਨੇ ਜ਼ੋਰ ਲਾਇਆ ਤੇ ਵਕੀਲਾਂ ਨੇ ਵੀ ਬਹੁਤ ਨੇ ਜ਼ੋਰ ਲਾਇਆ ਤੇ ਤਰੀਕਾਂ ਵਗੈਰਾ ਤੇ ਗਏ, ਗੱਲਬਾਤ ਕੀਤੀ ਜਿੰਨਾ ਵੀ ਆਪਣੀ ਬਾਹ ਲਾ ਸਕਦੇ ਸੀਗੇ, ਤੇ ਪਰ ਸਾਰੇ ਕੋਈ ਆਪਣੀ ਜ਼ੋਰ ਨਹੀਂ ਚੱਲਿਆ ਕਿਤੇ। ਸਾਰੇ ਵਕੀਲਾਂ ਨੇ ਟਰਾਈ ਕੀਤਾ। ਤੇ ਉਹ ਮਾਤਾ ਨੂੰ ਕਿੰਨੇ ਦਿਨ ਪਹਿਲਾਂ ਆਪਾਂ ਦੇਖ ਲਓ ਵੀਡੀਓ ਕਦੋਂ ਪਾਈ ਸੀ, ਮਹੀਨੇ ਵੀਹ ਦਿਨਾਂ ਦੀ ਗੱਲ ਹੋਣੀ ਹੈਗੀ ਇਹ, ਤੇ ਉਦੋਂ ਦਾ ਦੇਖ ਲਓ ਹੁਣ ਇੱਥੇ ਰੱਖਿਆ ਜੇਲ੍ਹ 'ਚ ਤੇ ਮਾਤਾ ਨੂੰ ਡਿਪੋਰਟ ਕਰਤਾ ਇੰਡੀਆ, ਤੇ ਉਹ ਮਾਤਾ ਇੰਡੀਆ ਪਹੁੰਚ ਗਈ ਭਰਾਵੋ। ਇਕੱਲੀ ਮਾਤਾ ਨਹੀਂ ਗਈ, ਨਾਲ ਹੋਰ ਬਥੇਰੇ ਡਿਪੋਰਟ ਕੀਤੇ ਨੇ ਆਪਣੇ ਇੰਡੀਆ ਦੇ, ਬਹੁਤ ਜਾਣੇ ਹੋਰ ਵੀ ਸੀਗੇ, ਇੰਡੀਆ ਦੇ ਵੀ ਸੀਗੇ, ਹੋਰ ਕੰਟਰੀਆਂ ਦੇ ਵੀ ਸੀਗੇ। ਤੇ ਕਈ ਭੈਣ ਭਰਾਵਾਂ ਨੂੰ ਹਜੇ ਵੀ ਸੱਚ ਨਹੀਂ ਹੁੰਦਾ ਵੀ ਬਾਈ ਇੱਥੇ ਐਂ ਕਿਵੇਂ ਡਿਪੋਰਟ ਕਰ ਦੇਣਗੇ। ਜਿਹੜਾ ਇਹਨਾਂ ਦੇ ਧੱਕੇ ਚੜ੍ਹ ਗਿਆ ਇੱਕ ਵਾਰੀ ਅੱਜ ਦੇ ਟਾਈਮ, ਉਹਨੂੰ ਤਾਂ ਇਹ ਛੱਡਦੇ ਹੀ ਨਹੀਂ ਹੈਗੇ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਏ। ਆਪਾਂ ਇੱਕ ਵਕੀਲ ਦੀ ਥਾਵੇਂ ਦਸ ਵਕੀਲ ਕਰ ਲਈਏ, ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਹੀਂ ਪੁੱਛਦਾ ਹੈਗਾ। ਤੇ ਇਹਦੇ ਨਾਲ ਨਾਲ ਆਪਾਂ ਬੇਨਤੀ ਕੀਤੀ ਸੀ ਟਰੱਕਾਂ ਵਾਲੇ ਭੈਣ ਭਰਾਵਾਂ ਨੂੰ, ਜਿਹੜੇ ਵੀਰ ਆਪਣੇ ਟਰੱਕਾਂ ਵਾਲੇ ਆ, ਜਿਨ੍ਹਾਂ ਨੇ workpermit ਵਗੈਰਾ ਜਾਂ ਕੋਈ ਕਈਆਂ ਦੇ ਹਜੇ ਬਿਆਨ ਵਗੈਰਾ ਨਹੀਂ ਹੋਏ, ਤੇ ਉਹਨਾਂ ਨੂੰ ਵੀ ਬਿੰਦੇ ਬਿੰਦੇ ਇਹੀ ਗੱਲ ਕਹਿੰਦੇ ਆ, ਭਾਈ ਆਪਣਾ ਧਿਆਨ ਰੱਖੋ। ਆਹ ਹੁਣ ਕੱਲ੍ਹ ਦੀ ਗੱਲ ਆ ਗਈ, ਓਕਲਾਹਾਮਾ ਇੱਥੇ ਸਾਡੇ ਸਟੇਟ ਪੈਂਦੀ ਹੈਗੀ, ਤੇ ਉੱਥੇ ਆਪਣੇ ਮੁੰਡੇ ਟਰੱਕਾਂ ਵਾਲੇ ਬਹੁਤ ਹੀ ਜ਼ਿਆਦਾ ਰੋਕ ਲਏ ਤੇ ਉਹਨਾਂ ਨੇ ਟਰੱਕ ਬਾਉਂਡ ਕਰ ਲਏ, ਟੋਅ ਟਰੱਕਾਂ ਨੂੰ ਚੁਕਾ ਤੇ ਤੇ ਮੁੰਡੇ ਅਰੈਸਟ ਕਰ ਲਏ। ਤੇ ਉੱਥੇ ਟੈਸਟ ਲੈਂਦੇ ਪਿਆ, ਇੰਗਲਿਸ਼ ਟੈਸਟ ਲੈਂਦੇ ਪਿਆ, ਪੜ੍ਹਾਉਂਦੇ ਹੈਗੇ, ਸਾਈਨਾਂ ਵਗੈਰਾ ਦਾ ਸਾਰਾ ਪੁੱਛਦੇ ਹੈਗੇ। ਸਖਤੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਬਾਹਰਲੀਆਂ ਸਟੇਟਾਂ 'ਚ ਵੀ, ਕੈਲੀਫੋਰਨੀਆ 'ਚ ਵੀ ਸਖਤੀ ਪੂਰੀ ਹੈਗੀ। ਤੇ ਕੈਲੀਫੋਰਨੀਆ 'ਚ ਵੀ ਆਪਣਾ ਕਹਿ ਦਈਏ ਵੀ ਛੋਟੇ ਤੋਂ ਛੋਟੇ ਟਾਊਨ 'ਚ ਵੀ ਆਈਸ ਵਾਲੇ ਜਿਹੜੇ ਹੈਗੇ, ਇਹ ਜਿਹੜੇ ਆਪਣੇ ਕੰਮ 'ਤੇ ਲੱਗੇ ਹੋਏ ਆ ਇਸ ਵਕਤ ਫੜਨ ਫੜਈਏ ਵਾਲੇ ਕੰਮ 'ਚ ਕੱਚੇ ਬੰਦਿਆਂ ਨੂੰ, ਇਹ ਛੋਟੇ ਤੋਂ ਛੋਟੇ ਆਪਾਂ ਕਹਿ ਦਈਏ ਪਿੰਡਾਂ 'ਚ ਵੀ ਜਾ ਰਹੇ ਆ, ਜਿੱਥੇ ਇਹਨਾਂ ਨੂੰ ਜਾਣਕਾਰੀ ਮਿਲਦੀ ਹੈ, ਜਿਹੜੇ ਬੰਦਿਆਂ ਦੀ ਇਹਨਾਂ ਨੂੰ ਜਾਣਕਾਰੀ ਮਿਲਦੀ ਆ ਉਹ। ਤੇ ਬਾਕੀ ਜਿਵੇਂ ਟਰੱਕਾਂ ਵਾਲੇ ਵੀਰ ਆ, ਉਹ ਤਾਂ ਮੰਨ ਲਓ ਕਿਸੇ ਨੂੰ ਕੱਢ ਲੈਂਦੇ ਆ, ਉਹਨੂੰ ਪੁੱਛ ਲੈਂਦੇ ਤੇਰੇ ਲਵੇ ਵਰਕ ਪਰਮਿਟ ਆ ਕੀ ਆ, ਉਹਦਾ ਰੈਕਡ ਚੈੱਕ ਕਰਦੇ, ਪਤਾ ਨਹੀਂ ਕੀ ਦਾ ਸਿਸਟਮ ਆ ਇਹਨਾਂ ਲਵੇ ਇਹੋ ਜਿਹਾ ਕੀ ਨਾ, ਤੇ ਬੰਦੇ ਨੂੰ ਚੈੱਕ ਕਰਦੇ ਆ, ਬੰਦੇ ਨੂੰ ਨਾਲ ਹੀ ਅਰੈਸਟ ਕਰ ਲੈਂਦੇ ਹੈਗੇ। ਮੁੜ ਕੇ ਕੋਈ ਸੁਣਵਾਈ ਨਹੀਂ ਹੁੰਦੀ। ਕੋਈ ਕਰਮਾਂ ਵਾਲੀ ਆ, ਜਿਹਦੇ ਕੋਈ ਚੰਗੇ ਕਰਮ ਬਾਹਲੇ ਕੀਤੇ ਹੋਏ ਆ, ਮੈਂ ਕਹਿੰਦਾ ਇਹਨਾਂ ਦੇ ਛੁੱਟ ਜੇ ਉੱਥੋਂ, ਨਹੀਂ ਤਾਂ ਬਾਈ ਖੱਜਲ ਖੁਆਰ ਬਹੁਤ ਕਰਦੇ ਆ। ਕਈ ਵੀਰਾਂ ਨੂੰ ਤਾਂ ਕਿੰਨੇ ਕਿੰਨੇ ਮਹੀਨੇ ਕਹਿ ਦਈਏ ਆਪਾਂ ਇੰਡੀਆ ਵੀ ਨਹੀਂ ਭੇਜਦੇ ਹੈਗੇ। ਕਈ ਵੀਰਾਂ ਨੂੰ ਜਿੱਦਾਂ ਥੋੜ੍ਹੇ ਚਿਰ ਬਾਅਦ ਹੀ ਇੰਡੀਆ ਭੇਜ ਦਿੰਦੇ ਆ, ਮਹੀਨੇ ਸਾਰੇ ਦਾ ਟਾਈਮ ਵੱਧ ਤੋਂ ਵੱਧ ਲਾਉਂਦੇ ਆ। ਤੇ ਲੋਕ ਡਰੇ ਬਹੁਤ ਪਏ ਆ। ਇੱਥੇ ਮੈਨੂੰ ਭਰਾਵਾਂ ਦੇ ਬਹੁਤ ਦੇ ਫੋਨ ਆਉਂਦੇ ਹੈਗੇ ਵੀ ਬਾਈ ਇੱਦਾਂ ਕੀ ਗੱਲਬਾਤ, ਗੱਲਾਂ ਬਥੇਰੇ ਤਰ੍ਹਾਂ ਦੀਆਂ ਬਾਈ ਦੱਸਦੇ, ਹਰੇਕ ਗੱਲ ਸ਼ੇਅਰ ਵੀ ਨਹੀਂ ਕਰ ਸਕਦੇ ਹੁੰਦੇ।
ਕਿ ਕਈਆਂ ਦਾ ਮਾੜਾ ਮੋਟਾ ਵੀ ਇਸ਼ੂ ਹੋਏ ਹੁੰਦੇ ਨੇ, ਮਾੜਾ ਮੋਟਾ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਈ ਹੁੰਦੀ ਹੈਗੀ, ਅਤੇ ਭੈਣ ਭਰਾ ਬਹੁਤ ਦੱਸਦੇ ਹੈਗੇ। ਸਾਰੇ ਭੈਣ ਭਰਾਵਾਂ ਨੂੰ ਇਹੀ ਕਹੀਦਾ ਭਾਈ ਆਪਣਾ ਧਿਆਨ ਰੱਖੋ, ਅੱਜ ਦੇ ਸਮੇਂ ਕੁਛ ਨਹੀਂ ਕਹਿ ਸਕਦੇ। ਹੁਣ ਇਹਨਾਂ ਨੇ ਇੱਕ ਦੋ ਹੋਰ ਸਖਤੀਆਂ ਕਰੀ ਜਾਂਦੇ ਹੈਗੇ। ਹੁਣ ਤਾਂ ਮੈਨੂੰ ਲੱਗਦਾ ਇੱਥੇ ਕੱਚੇ ਬੰਦੇ ਨੂੰ ਵੀ ਨਹੀਂ ਕੰਮ ਮਿਲਣਾ। ਇੱਕ ਕਿਸੇ ਮਾਲਕ ਨੇ ਕੱਚੇ ਬੰਦੇ ਨੂੰ ਕੰਮ ਕੀਤਾ ਸੀ, ਉਹਨੂੰ ਵੀ ਬਹੁਤ ਜ਼ਿਆਦਾ ਜੁਰਮਾਨਾ ਪਾਤਾ ਅਤੇ ਜੇਲ੍ਹ ਵਗੈਰਾ ਵੀ ਹੋਈ ਹੈਗੀ। ਹੁਣ ਤਾਂ ਆਉਣ ਵਾਲੇ ਸਮੇਂ 'ਚ ਇੱਥੇ ਕੱਚੇ ਬੰਦੇ ਨੂੰ ਕੰਮ ਵੀ ਨਹੀਂ ਮਿਲਣਾ ਅਮਰੀਕਾ 'ਚ। ਜਦੋਂ ਆਪਾਂ ਇੰਡੀਆ ਇਹ ਗੱਲਾਂ ਕਿਸੇ ਭੈਣ ਭਾਈ ਨੂੰ ਦੱਸਦੇ ਹਾਂ ਵੀ ਹਜੇ ਜੇ ਕਿਤੇ ਆਉਣਾ ਤਾਂ ਮਾੜਾ ਧਿਆਨ ਰੱਖੋ ਯਾਰ, ਹਜੇ ਵੀ ਕੋਈ ਫਾਇਦਾ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਵੀਜ਼ਾ ਟਰਾਈ ਕਰ ਰਹੇ ਹੋ, ਹੈ ਨਾ। ਅਤੇ ਪਰ ਅਗਲਾ ਮੂਹਰੋਂ ਇਹ ਕਹਿ ਦਿੰਦਾ ਬਾਈ ਤੁਸੀਂ ਇੱਥੇ ਕੀ ਕਰਦੇ ਹੋ। ਜੇ ਬਾਈ ਆਹੀ ਕੰਮ ਰਿਹਾ, ਸਾਡੇ ਵਰਗੇ ਵੀ ਨਹੀਂ ਇੱਥੇ ਰਹਿਣੇ। ਇੱਥੇ ਜਿਹੜੇ ਬੰਦੇ ਨਾਲ ਗੱਲ ਕਰਦੇ ਆ, ਹਰੇਕ ਕਹਿ ਦਿੰਦਾ ਵੀ ਯਾਰ ਸਖਤੀ ਇੰਨੀ ਹੋਈ ਪਈ ਹੈਗੀ, ਵੀ ਖਰਚੇ ਮਹਿੰਗਾਈ ਬਹੁਤ ਹੋਈ ਪਈ ਆ, ਵੀ ਇੱਥੇ ਯਾਰ ਪਰਿਵਾਰ ਤੋਂ ਵੀ ਦੂਰ ਆ ਅਤੇ ਵੀ ਇਕੱਲੀ ਕਮਾਈ ਵੀ ਕੀ ਕਰਾਂਗੇ। ਹਰੇਕ ਬੰਦੇ ਦੇ ਮੂੰਹੋਂ ਸੁਣਦੇ ਆਂਗੇ ਵੀ ਹਰੇਕ ਬੰਦਾ ਅੱਕਿਆ ਖੜ੍ਹਾ ਗਾ, ਹਰੇਕ ਬੰਦਾ ਕਹਿੰਦਾ ਵੀ ਵਾਪਸ ਚੱਲੀਏ, ਪਿੰਡ ਚੱਲੀਏ ਯਾਰ, ਕੋਈ ਗੱਲ ਨਹੀਂ ਉੱਥੇ ਦੇਖ ਲਾਂਗੇ ਜਿਹੋ ਜਿਹਾ ਵੀ ਹੋਊਗਾ। ਤੁਸੀਂ ਵੇਟ ਕਰੋ ਭਰਾਵੋ, ਦੇਖਿਓ ਸਹੀ ਆਉਣ ਵਾਲਾ ਸਮਾਂ ਹਜੇ, ਕਿਉਂਕਿ ਇੱਥੇ ਇੰਡੀਆ ਦਾ ਕੰਮ ਹੈ ਹੀ ਨਹੀਂ ਗਾ। ਇੱਥੇ ਸਰਕਾਰ ਹੁਣ ਸਾਰੇ ਦੂਜੇ ਦੇਸ਼ਾਂ 'ਚ ਹਜੇ ਪਤਾ ਨਹੀਂ ਹੈਗਾ, ਅਮਰੀਕਾ 'ਚ ਤਾਂ ਬਹੁਤ ਸਰਕਾਰ ਪੱਬਾਂ ਭਾਰ ਹੋਈ ਪਈ ਹੈ ਇਹ ਕੰਮ ਵਾਸਤੇ ਵੀ ਆਪਾਂ ਇਹ ਬੰਦੇ ਨੂੰ ਕੱਢਣਾ ਦੇਸ਼ 'ਚੋਂ, ਆਪਾਂ ਡਿਪੋਰਟ ਕਰਨਾ ਵੱਧ ਤੋਂ ਵੱਧ। ਆਪਣੇ ਲਾ ਲਓ ਕੋਰਟ ਵਗੈਰਾ 'ਚ ਜਾ ਕੇ ਵੀ ਕੇਸ ਕਰਦੇ ਜੇ ਵੀ ਭਾਈ ਸਾਡਾ ਬੰਦਾ ਚੱਕ ਲਿਆ, ਕੋਈ ਉੱਥੇ ਸੁਣਵਾਈ ਨਹੀਂ, ਕੋਰਟ 'ਚੋਂ ਹੀ ਚੱਕ ਲੈਂਦੇ ਆ ਬੰਦੇ। ਤਰੀਕ 'ਤੇ ਜਾਂਦੇ ਹੈਗੇ, ਤਰੀਕ ਤੋਂ ਜਦੋਂ ਬਾਹਰ ਨਿਕਲਦੇ ਆ ਉੱਥੋਂ ਹੀ ਚੱਕ ਲੈਂਦੇ ਆ ਬੰਦੇ। ਪਰਿਵਾਰ ਤਰੀਕ 'ਤੇ ਲੈ ਕੇ ਜਾਂਦਾ, ਉੱਥੋਂ ਹੀ ਬਾਹਰ ਖੜ੍ਹੇ ਹੁੰਦੇ ਨੇ ਆਈਸ ਵਾਲੇ ਉਹ ਮੁਲਾਜ਼ਮ, ਉੱਥੋਂ ਹੀ ਮੂੰਹ ਢਕੇ ਹੁੰਦੇ ਨੇ, ਕੋਈ ਕਿਸੇ ਦੀ ਪਹਿਚਾਣ ਨਹੀਂ ਹੈਗੀ। ਚਾਹੇ ਆਪਣਾ ਗੁਆਂਢੀ ਕੰਮ ਕਰਦਾ ਹੋਵੇ ਉਹਨਾਂ ਦੇ ਹੁਣ ਉਹ ਮਹਿਕਮੇ 'ਚ, ਆਪਾਂ ਨੂੰ ਨਹੀਂ ਪਤਾ ਲੱਗਣਾ ਵੀ ਇਹ ਸਾਡਾ ਗੁਆਂਢੀ ਕੰਮ ਕਰਦਾ ਪਿਆ ਹੈਗਾ। ਮੂੰਹ ਢਕੇ ਹੁੰਦੇ ਨੇ ਉਹਨਾਂ ਦੇ ਅਤੇ ਉੱਥੋਂ ਹੀ ਬੰਦੇ ਨੂੰ ਚੱਕਦੇ ਆ ਅਤੇ ਬਸ ਇਕੱਲੀ ਵਰਦੀ ਜਿਹੀ ਪਾਈ ਹੁੰਦੀ ਆ, ਇੱਕ ਨਾਂ ਦਾ ਮਾੜਾ ਜਿਹਾ ਲਿਖਿਆ ਹੁੰਦਾ ਅਤੇ ਕੋਈ ਹੋਰ ਉਹਨਾਂ ਦੀ ਪਹਿਚਾਣ ਨਹੀਂ ਹੁੰਦੀ, ਨਾ ਕੋਈ ਨਾਮ ਵਗੈਰਾ ਲਿਖਿਆ ਹੁੰਦਾ, ਇਕੱਲਾ ਉਹਨਾਂ ਦਾ ਜਿਹੜਾ ਉਹਨਾਂ ਦੇ ਮਹਿਕਮੇ ਦਾ ਨਾਂ ਲਿਖਿਆ ਹੁੰਦਾ ਵੀ ਆਈਸ ਦਾ ਲਿਖਿਆ ਹੁੰਦਾ ਜਿੱਦਾਂ। ਅਤੇ ਭਰਾਵੋ ਧਿਆਨ ਰੱਖਿਓ, ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।